ਹਾਂਜੀ ਬਾਈ ਜੀ, ਅੱਜ ਦੀ ਵੀਡੀਓ 'ਚ ਫੇਰ ਆਪਾਂ ਤੁਹਾਨੂੰ ਦਿਖਾਵਾਂਗੇ 12-13 ਕਿੱਲੋ ਦੁੱਧ ਵਾਲੀ ਮੱਝ ਵਿਕਾਊ ਆ। ਸਾਰੀ ਡਿਟੇਲ ਤੁਹਾਨੂੰ ਦੱਸਦੇ ਆ, ਕਿਹੜਾ ਪਿੰਡ ਆ, ਕੀ ਮੁੱਲ ਆ। ਵੀਡੀਓ 'ਚ ਬਣੇ ਰਹੋ ਤੇ ਬਾਕੀ ਜਿਹੜਾ ਵੀ ਭਰਾ ਪਹਿਲੀ ਵਾਰ ਵੀਡੀਓ ਦੇਖਦਾ, ਚੈਨਲ ਨੂੰ ਫੋਲੋ ਸਬਸਕ੍ਰਾਈਬ ਕਰ ਲਿਓ ਤੇ ਕਿਸੇ ਵੀ ਭਰਾ ਨੇ ਇਸ ਤਰ੍ਹਾਂ ਦੀ ਐਡ ਕਰਾਉਣੀ ਹੈ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਬਾਈ ਜੀ, ਆਹ ਦੇਖ ਲਓ, ਥਣ ਲੇਵੇ ਦੀ ਬਹੁਤ ਵਧੀਆ ਮੱਝ ਆ। 12 ਕਿੱਲੋ ਬਾਈ ਕਹਿੰਦਾ ਪਿਛਲੇ ਸੂਏ ਆਪਾਂ ਚੋਇਆ। ਪਿੰਡ ਸੰਦੋਹਾ ਵੀਰੇ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਆ ਮੌੜ ਮੰਡੀ। ਮੌੜ ਮੰਡੀ ਤੋਂ ਆਪਾਂ ਜਦੋਂ ਵੀਰੇ ਤਖਤ ਸ੍ਰੀ ਦਮਦਮਾ ਸਾਹਿਬ ਨੂੰ ਜਾਂਦੇ ਆ, ਰੋਡ ਦੇ ਉੱਪਰ ਬਿਲਕੁਲ ਪਿੰਡ ਆ ਤੇ ਬਾਈ ਦਾ ਮੋਬਾਈਲ ਨੰਬਰ ਸਕਰੀਨ ਤੇ ਚੱਲੀ ਜਾਂਦਾ ਗੁਰਮੀਤ ਸਿੰਘ ਦਾ, ਕਰ ਲਿਓ ਸੰਪਰਕ। ਜਮਾ ਆਮ ਕੋਈ ਬਾਈ ਕਹਿੰਦਾ ਵਪਾਰ ਦਾ ਕੰਮ ਨਹੀਂ, ਜਮਾ ਆਮ ਘਰੇਲੂ ਘਰੋਂ ਮੱਝ ਵਿਕਾਊ ਆ ਬਾਈ। ਤੇ ਤੁਸੀਂ ਚੀਜ਼ ਦੇਖ ਲਓ, ਕੋਲੇ ਆ ਕੇ ਤਸੱਲੀ ਕਰਕੇ ਵੀਰੇ ਖਰੀਦ ਸਕਦੇ ਹੋ। ਹੋ ਸਕਦਾ ਅੱਜ ਰਾਤ ਨੂੰ ਮੱਝ ਸੂ ਪਏ। ਤੇ ਬਾਕੀ ਲੇਵੇ ਲੂਵੇ ਦੀ ਬਹੁਤ ਚੰਗੀ ਬਣੀ ਆ। ਇਹ ਦੇਖੋ ਬਾਈ, ਸੂਏ 'ਚ ਮੱਝ ਆ, ਹੁਣ ਸਵੇਰ ਤੱਕ ਸੂ ਸਕਦੀ ਹੈ। ਬਾਕੀ ਬਾਈ ਦਾ ਮੋਬਾਈਲ ਨੰਬਰ ਚੱਲੀ ਜਾਂਦਾ, ਕਰ ਲਿਓ ਸੰਪਰਕ। ਮੁੱਲ ਆ ਜਿਹੜਾ ਵੀਰੇ 1,35,000 ਮੁੱਲ ਆ, ਵਿੱਚੋਂ ਮਾਣ ਤਾਣ ਬਾਈ ਕਹਿੰਦਾ ਵਧੀਆ ਕਰ ਦਾਂਗੇ। ਤੇ ਕਿਸੇ ਭਰਾ ਨੇ ਇਸ ਤਰ੍ਹਾਂ ਜੇ ਐਡ ਕਰਾਉਣੀ ਹੈ ਤਾਂ ਆਪਣਾ ਹੇਠਾਂ ਨੰਬਰ ਚੱਲੀ ਜਾਂਦਾ ਬਾਈ ਜੀ, ਕਰ ਲਿਓ ਸੰਪਰਕ। ਧੰਨਵਾਦ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਬਹੁਤ ਬਹੁਤ। ਸਤਿ ਸ੍ਰੀ ਅਕਾਲ ਜੀ।